ਮੈਨੂੰ ਮੇਰਾ ਪੁੱਤ ਚਾਹੀਦਾ।
ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ ਮੋੜ ਦੋ, ਸਾਡਾ।
ਲੁਧਿਆਣਾ ਦੇ ਵਿੱਚ ਸੱਤ ਸਾਲਾ ਬੱਚੀ ਦੀ ਮੌਤ ਦਾ ਮਾਮਲਾ ਲਗਾਤਾਰ ਗਰਮਾਉਂਦਾ ਜਾ ਰਿਹਾ, ਤਾਂ ਹੁਣ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਰਿਵਾਰ ਹੈ, ਪਰਿਵਾਰਕ ਮੈਂਬਰ ਨੇ ਸੱਤ ਸਾਲਾ ਮਾਇਰਾ, ਜਿਸ ਦੀ ਅੱਜ ਅ, ਮੌਤ ਹੋ ਗਈ ਹੈ। ਸਕੂਲ ਬੱਸ ਦੇ ਹੇਠਾਂ ਆਉਣ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਅ, ਮੌਤ ਹੋਈ ਹੈ। ਮਾਇਰਾ ਅ, ਸਕੂਲ ਗਈ ਸੀ, ਸਕੂਲ ਬੱਸ ਦੇ ਉੱਪਰ ਸਵਾਰ ਹੋ ਕੇ ਰੋਜ਼ਾਨਾ ਦੀ ਤਰ੍ਹਾਂ ਸਕੂਲ ਗਈ ਸੀ ਤੇ ਉੱਥੇ ਅ, ਬੱਸ ਦੇ ਹੇਠਾਂ ਆਉਣ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਪਰਿਵਾਰ ਦੇ ਵੱਲੋਂ ਵੱਡੇ ਇਲਜ਼ਾਮ ਸਕੂਲ ਅ, ਪ੍ਰਸ਼ਾਸਨ ਤੇ ਜਿਹੜੇ ਨੇ ਲਗਾਏ ਜਾ ਰਹੇ ਨੇ। ਉਸ ਤੋਂ ਬਾਅਦ ਅ, ਪ੍ਰਦਰਸ਼ਨ ਵੀ ਕੀਤਾ ਗਿਆ, ਹੰਗਾਮਾ ਵੀ ਹੋਇਆ ਸਕੂਲ ਦੇ ਵਿੱਚ, ਕਿਉਂਕਿ ਸੱਤ ਸਾਲਾ ਬੱਚੀ ਜਿਹੜੀ ਹੈ ਜਹਾਨੋਂ ਤੁਰ ਗਈ ਹੈ। ਤਾਂ ਉਸ ਤੋਂ ਬਾਅਦ ਅ, ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਕਿੰਨੀ ਬੜੀਆਂ ਹੀ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਨੇ ਜੋ ਸਾਹਮਣੇ ਆਈਆਂ ਨੇ। ਅ, ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਵਿਰਲਾਪ ਕਰਦੀਆਂ ਨਜ਼ਰ ਆ ਰਹੀਆਂ ਨੇ ਔਰਤਾਂ। ਅ, ਮਾਇਰਾ ਦੇ ਪਰਿਵਾਰਕ ਮੈਂਬਰ ਨੇ। ਮਾਇਰਾ ਸੱਤ ਸਾਲ ਦੀ ਮਾਸੂਮ ਬੱਚੀ ਜਿਹੜੀ ਕਿ ਅ, ਦੁਨੀਆ ਨੂੰ ਅਲਵਿਦਾ ਆਖ ਗਈ ਹੈ। ਸਕੂਲ ਦੀ ਬੱਸ ਹੇਠਾਂ ਆਉਣ ਦੇ ਨਾਲ ਉਸ ਦੀ ਮੌਤ ਹੋ ਗਈ ਹੈ ਦੱਸਿਆ ਜਾ ਰਿਹਾ। ਹੰਗਾਮਾ ਵੀ ਹੋਇਆ ਅੱਜ। ਬੜੀਆਂ ਹੀ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ। ਲੁਧਿਆਣਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ। ਲੁਧਿਆਣਾ ਦੇ ਨਿੱਜੀ ਸਕੂਲ ਦੀ ਘਟਨਾ ਜਿਹੜੀ ਦੱਸੀ ਜਾ ਰਹੀ ਹੈ। ਸੱਤ ਸਾਲ ਦੀ ਮਾਸੂਮ ਬੱਚੀ ਸਕੂਲ ਜਾਂਦੀ ਹੈ, ਜਿੱਥੇ ਅ, ਬੱਸ ਦੇ ਹੇਠਾਂ ਆਉਣ ਦੇ ਨਾਲ, ਸਕੂਲੀ ਬੱਸ ਦੇ ਹੇਠਾਂ ਆਉਣ ਆਉਣ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਬੜੀਆਂ ਹੀ ਭਾਵੁਕ ਅ, ਕਰ ਦੇਣ ਵਾਲੀਆਂ ਇਹ ਤਸਵੀਰਾਂ ਨੂੰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਵਿਰਲਾਪ ਕਰਦੀਆਂ ਨਜ਼ਰ ਆ ਰਹੀਆਂ ਨੇ ਔਰਤਾਂ। ਤਾਂ ਬਹੁਤ ਔਖਾ ਹੋ ਜਾਂਦਾ ਜੀ ਸਥਿਤੀ ਦੇ ਵਿੱਚ, ਕਿਉਂਕਿ ਅ, ਮਸਾਂ ਲਾਏ ਹੁੰਦੇ ਨੇ ਬੱਚੇ। ਤਾਂ ਸੱਤ ਸਾਲਾਂ ਮਾਸੂਮ ਬੱਚੀ ਜਿਹੜੀ ਕਿ ਬੜੇ ਲਾਡਾਂ ਚਾਵਾਂ ਦੇ ਨਾਲ ਪਾਲੀ ਸੀਗੀ ਅ, ਮਾਪਿਆਂ ਦੇ ਵੱਲੋਂ, ਤਾਂ ਉਹ ਅੱਜ ਜਹਾਨੋਂ ਤੁਰ ਗਈ। ਤਾਂ ਕੀ ਹਾਲਤ ਹੁੰਦੀ ਹੋਏਗੀ ਅ, ਮਾਪਿਆਂ ਦੀ, ਇਹ ਸਹਿਜੇ ਹੀ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਤਸਵੀਰਾਂ ਤੋਂ, ਤਾਂ ਤੁਸੀਂ ਵੇਖ ਸਕਦੇ ਹੋ।
ਹਾਂਜੀ ਮਾਤਾ ਜੀ।
ਕੀ ਬੱਚੇ ਦਾ ਨਾਂ ਸੀ ਤੇ ਕੀ ਹਾਦਸਾ ਕੀ ਹੋਇਆ?
ਮਾਇਰਾ ਮਾਇਰਾ ਘਰੋਂ ਚੰਗੀ ਭਲੀ ਗਈ ਹੈ। ਫੋਨ ਆਇਆ ਅੱਠ ਵਜੇ, ਅੱਠ ਵਜੇ, ਸਾਢੇ ਅੱਠ ਵਜੇ ਤੋਂ ਬਾਅਦ ਫੋਨ ਆਇਆ। ਮੁੰਡਾ ਕਾਲਜ ਚੱਲਾ ਸੀ, ਉਹਨੇ ਡੱਬਾ ਦੇ ਆਪਣਾ ਹੈਲਮਟ ਚੱਕ ਲਿਆ ਸੀਗਾ ਤੇ ਕਹਿੰਦੇ ਫੋਨ ਆਇਆ ਵੀ ਕੁੜੀ ਦੇ ਬਲੱਡ ਨਿਕਲਦਾ ਤੇ ਸੱਟ ਲੱਗ ਗਈ, ਬਸ।
ਅਸੀਂ ਕਿਹਾ ਥੋੜੀ ਲੱਗੀ ਆ, ਕਿਵੇਂ ਲੱਗੀ ਆ, ਸਾਨੂੰ ਦੱਸੋ ਤਾਂ ਸਹੀ ਕਿੱਦਾਂ ਲੱਗੀ ਆ।
ਮੋੜ ਕੁਛ ਨਹੀਂ ਦੱਸਿਆ।
ਸੱਟ ਲੱਗੀ ਆ ਜੀ, ਬਸ ਠੀਕ ਆ। ਮੈਡਮ ਕਹਿੰਦੇ ਫਾਈਨ ਫਾਈਨ, ਠੀਕ ਆ ਤੁਹਾਡੀ ਬੱਚੀ। ਅਸੀਂ ਕਿਹਾ ਬੋਲ ਰਹੀ ਆ? ਕਿੰਨੀ ਦੇਰ ਬਾਅਦ ਦੱਸਿਆ ਉਹ ਬੇਹੋਸ਼ ਆ, ਕੁਝ ਬੋਲ ਨਹੀਂ ਰਹੀ। ਹਾਂ, ਅੱਠ ਚਾਲੀ ਦਾ ਟਾਈਮ ਸੀਗਾ। ਇਹਨਾਂ ਨੇ ਕੁਛ ਨਹੀਂ, ਦੋ ਟੀਚਰ ਆਏ ਸੀ, ਕੁਛ ਨਹੀਂ ਦੱਸਿਆ ਵੀ ਕੀ ਹੋਇਆ, ਕਿਵੇਂ ਹੋਇਆ।
ਬੱਸ ਬੱਸ ਡਰਾਈਵਰ ਨੂੰ ਫੋਨ ਕੀਤਾ ਸੀ, ਉਹ ਕਹਿੰਦਾ ਅਸੀਂ ਬੱਚੀ ਨੂੰ ਸਹੀ ਸਲਾਮਤ ਤਾਰਤਾ, ਸਾਡੇ ਸਾਹਮਣੇ ਕੁਝ ਨਹੀਂ ਹੋਇਆ, ਸਾਨੂੰ ਪਤਾ ਹੀ ਨਹੀਂ ਤੁਹਾਡੀ ਬੱਚੀ ਦਾ ਕੁਛ ਏਦਾਂ ਦਾ ਹੋਇਆ। ਜਿਹੜੇ ਲੈ ਕੇ ਜਾਂਦੇ ਆ ਡਰਾਈਵਰ ਅੰਕਲ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਆ। ਮੈਡਮ ਦਾ ਟੀਚਰ ਆਇਆ, ਮੈਡਮ ਦਾ ਫੋਨ ਆਇਆ, ਕਹਿੰਦੀ ਕਿ ਹੁਮਾਇਰਾ ਦੇ ਸੱਟ ਲੱਗ ਗਈ ਆ। ਦੋ ਜਾਣੇ ਆ ਕੇ ਛੱਡ ਕੇ ਇੱਥੇ ਆਏ। ਮੈਂ ਕਿਹਾ ਕੀ ਹੋਇਆ, ਕਿੱਦਾਂ ਹੋਇਆ, ਕੁਛ ਨਹੀਂ ਦੱਸਿਆ, ਚਲ ਗਏ ਉਹ। ਉਹਦੀ ਅੱਖ ਪੂਰੀ ਬਾਹਰ ਆਈ ਪਈ ਸੀ ਕੁੜੀ ਦੀ।
ਕਿਤੇ ਨਾ ਕਿਤੇ ਸਕੂਲ ਦੀ ਵੱਡੀ ਲਾਪਰਵਾਹੀ ਹੈ।
ਅਹ ਸਕੂਲ ਦੀ ਹੀ ਲਾਪਰਵਾਹੀ ਹੈ।
ਇੰਨੀਆਂ ਜ਼ਿਆਦਾ ਫੀਸਾਂ ਲੈਂਦੇ ਆ।
ਸਕੂਲ ਦੇ ਅੰਦਰ ਮੇਰੇ ਪੁੱਤ ਨਾਲ ਏਦਾਂ ਦਾ ਵੱਡਾ ਹਾਦਸਾ ਹੋਇਆ, ਕਿਵੇਂ ਹੋਇਆ? ਸਕੂਲ ਦੇ ਵਿੱਚ ਹੋਇਆ ਤਾਂ ਸਕੂਲ ਦੀ ਹੀ ਲਾਪਰਵਾਹੀ ਹੈ ਨਾ। ਉਹਨਾਂ ਨਾਲ ਮੈਨੂੰ ਇਨਸਾਫ ਚਾਹੀਦਾ। ਮੇਰੇ ਪੁੱਤ ਨਾਲ ਉਹਨਾਂ ਨੇ ਏਦਾਂ ਕਿੱਦਾਂ ਕੀਤਾ?
ਫੀਸਾਂ ਨਹੀਂ ਲੇਟ ਹੋਣੀਆਂ ਚਾਹੀਦੀਆਂ ਇਹਨਾਂ ਦੀਆਂ।
ਮੇਰੇ ਪੁੱਤ ਨਾਲ ਏਦਾਂ ਕੀਤਾ ਕਿੱਦਾਂ? ਮੇਰਾ ਪੁੱਤ ਲੈ ਲਿਆ, ਮੇਰਾ ਪੁੱਤ ਲੈ ਲਿਆ।
ਇਹਨਾਂ ਦੀਆਂ ਫੀਸਾਂ ਨਹੀਂ ਲੇਟ ਹੋਣੀਆਂ ਚਾਹੀਦੀਆਂ। ਥੱਬੇ ਥੱਬੇ ਫੀਸਾਂ ਦੇ ਦੇ ਦੋ, ਦੇ ਦੋ, ਸਾਡੇ ਬੱਚੇ ਨੂੰ ਵਾਪਸ ਕਰੋ। ਫੀਸਾਂ ਲੈ ਲਓ ਸਾਡੇ ਕੋਲੋਂ, ਜਿੰਨੇ ਪੈਸੇ ਪਏ ਆ ਲੈ ਲਓ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ ਮੋੜ ਦੋ, ਸਾਡਾ ਪੁੱਤ।